ਮੇਰਾ ਨਾਮ ਜਸਵੀਰ ਸਿੰਘ ਹੈ ਜਿਹੜਾ ਹਾਸਾ ਵਾਪਰਿਆ ਕਿਵੇਂ ਵਾਪਰਿਆ ਇਹ ਕਿੱਥੋਂ ਆ ਰਹੇ ਸੀ ਤੁਸੀਂ ਮੈਂ ਫਰੀਪੁਰ ਤੋਂ ਆ ਰਿਹਾ ਸੀ ਗਈ ਤੇ ਇਹ ਗੱਲ ਦਾ ਮੈਨੂੰ ਨਹੀਂ ਪਤਾ ਕਿ ਇੱਥੇ ਟਿੱਕੜ ਜਾਦਾ ਹੀ ਤੇ ਮੈਂ ਮੋਟਰਸਾਈਕਲ ਲੰਗਾਉਣ ਲੱਗਾ ਮੋਟਰਸਾਈਕਲ ਤੇ ਲੱਗ ਗਿਆ ਹੀ ਉਹ ਸਾਈਡ ਨੂੰ ਜਦੋਂ ਡਿੱਗੇ ਅਸੀਂ ਸਾਰੇ ਜੀਵੇ ਚ ਡਿੱਗੇ ਤਿੰਨੇ ਹੀ ਇਹ ਡਿੱਗੇ ਵਿੱਚ ਮੈਂ ਬਾਹਰ ਸੀ ਮੋਟਰਸਾਈਕਲ ਤੋਂ ਚਾਰ ਜਾਣੇ ਸੀਗੇ ਦੋ ਜਵਾਰ ਸੀਗੇ ਇਹ ਅੱਟ ਤੱਕ ਤਾਂ तकरीबन ਸਮਾਂ ਹੀ ਗਈ ਬੀਤੀ ਰਾਤ ਦਾ ਹਾਂਜੀ ਤੇ ਮੈਂ ਬਾਹਰ ਸੀਗਾ ਮੈਂ ਫਿਰ ਜਦੋਂ ਇਹਨਾਂ ਨੂੰ ਵੇਖਿਆ ਵਿੱਚ ਢਿੱਗੇ ਮੈਂ ਆਪੋ ਵੀ ਛਾਲ ਮਾਰਤੀ ਇਹਨਾਂ ਦੇ ਮਗਰੇ ਇਹਨਾਂ ਨੂੰ ਕੱਢਣ ਲਈ ਪਰ ਮੇਰਾ ਜੋਰ ਨਹੀਂ ਚੱਲਿਆ ਮੈਂ ਲੀੜੇ ਪਾਏ ਸੀਗੇ ਮੈਂ ਆਪੋ ਵੀ ਡੁੱਬਦਾ ਜਾਂਦਾ ਹੀਗਾ ਕਿਉਂਕਿ ਲੀੜਿਆਂ ਦੇ ਨਾਲ ਥਾਂ ਨੂੰ ਭਾਰ ਹੋ ਗਿਆ ਨਾ ਜਦੋਂ ਥਾਂ ਨੂੰ ਮੈਂ ਆਪ ਡੁਬਿੰਦਾ ਜਾ ਰਿਹਾ ਮੈਂ ਬਹੁਤ ਔਖਾ ਨਿਕਲਿਆ ਵਿੱਚੋਂ ਮੈਂ ਪੱਜ ਪੁੱਜ ਕੇ ਮਹਾ ਜਾ ਕੇ ਪਿੰਡ ਫਿਰ ਦੱਸਿਆ ਘਰੇ ਆਉਦੇ ਤੇ ਕਰਤੇ ਕਰਿਆਂ ਨੂੰ بچਾ ਸਕਿਆ ਹਾਂਜੀ ਹਾਂਜੀ ਮੈਂ ਇਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਧੱਕੇ ਧੱਕੇ ਮਾਰ ਕੇ ਪਰਾਂ ਨੂੰ ਲਗਾਇਆ ਜਿੰਨਾ ਕੋਸ਼ਿਸ਼ ਜਿੰਨਾ ਚਿਰੇ ਮੇਰੇ ਕੋਲ ਰਹੇ ਪਾਚੇ ਗਾਂ ਨਾਂਗੇ ਕਿਤੇ ਮੈਨੂੰ ਲੱਗਿਆ ਵੀ ਮੇਰਾ ਘਰ ਖਤਮ ਹੋ ਗਿਆ ਜੀ ਮੈਂ ਫਿਰ ਪਿੰਡ ਚ ਆ ਕੇ ਦੱਸਿਆ ਜੀ ਮੈਂ ਬੜਾ ਉੱਖਾ ਗਿਆ ਜੀ 올 ਦੇ ਉੱਪਰ ਕਦੀ ਗਰੇਲਾਂ ਦੀ ਸ਼ਿਕਾਇਤ ਕਿਸੇ ਮਹਿਕਮੇ ਨੂੰ ਕੀਤੀ ਨਹੀਂ ਤੁਸੀਂ ਹਾਂਜੀ ਬਹੁਤ ਕੀਤੀ ਜੀ ਪਹਿਲਾਂ ਤੇ ਪਰ ਕਿਸੇ ਨੇ ਸੁਣੀ ਨਹੀਂ ਕੋਈ ਕੀ ਮੰਗ ਕੀ ਕਰਦੇ ਤੁਸੀਂ ਮੰਗ ਸਾਡੀ ਇਹ ਹੀ ਹੈ ਕੁਰਬਾਨ ਜਨਾ ਚਾਹੀਦਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਦੋ ਬੱਚੇ ਸੀ ਜੀ ਹਾਂਜੀ ਦੋ ਬੱਚੇ ਹੀ ਸੀ ਕਿੰਨੀ ਉਮਰ ਸੀ ਕਿ ਬੱਚਾ ਦਾ 4 ਇੱਕ 4 ਸਾਲ ਦਾ ਹੈ ਜੀ ਇੱਕ 2 ਸਾਲ ਦਾ ਹੈ ਪਹਿਲਾਂ ਤਾਂ ਫਤਿਹ ਬਰਾਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਜਿਹੜਾ ਹਾਸਾ ਹੋਇਆ ਵਾ ਬਹੁਤ ਮਾੜਾ ਕੰਮ ਹੋਇਆ ਵਾ ਇਹ ਘਾਟਾ ਕਦੀ ਨਹੀਂ ਪੂਰਾ ਹੋ ਸਕਦਾ ਇੱਕ ਪਰਿਵਾਰ ਕੜਾ ਬਿਲਕੁਲ ਹੀ ਉਜੜ ਗਿਆ ਵਾ ਉਹਦੀਆਂ ਖੁਸ਼ੀਆਂ ਉਜੜ ਗਈਆਂ ਵਾ ਕਿ ਦੋ ਬੱਚੇ ਇਸ ਪੋਲੇ ਦੇ ਲਪੇਟ ਦੇ ਵਿੱਚ ਆਏ ਆ ਬੜੇ ਚਿਰ ਤੋਂ ਇੱਕ ਅਸੀਂ ਵੀ ਮੰਗ ਕੀਤੀ ਸੀ ਸਰਕਾਰ ਨੂੰ ਵੀ ਕੀਤੀ ਸंचाई ਵਿਭਾਗ ਨੂੰ ਵੀ ਚਿੱਠੀਆਂ ਪਾਈਆਂ ਮੈਂ ਡੀਸੀ ਮੈਡਨਾ ਵੀ ਗੱਲ ਕੀਤੀ ਕਿ ਜਿਨ੍ਹਾਂ ਤੇ ਕਾਰਵਾਈ ਬੰਦੀ ਆ ਜਿਨ੍ਹਾਂ ਨੇ ਅੰਦੇ ਵੱਲ ਧਿਆਨ ਨਹੀਂ ਦਿੱਤਾ ਉਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਜੋ ਰੀਲੀਫ ਫੰਡ ਦੇ ਵਿੱਚ ਇਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ ਤੇ ਮੈਂ ਆਪਣੀ ਟੀਮ ਵੱਲੋਂ ਇੱਥੇ ਇੱਕ ਛੋਟਾ ਜਿਹਾ ਐਲਾਨ ਕੀਤਾ ਕਿ ਇਹ ਕਿਹੜਾ ਗ੍ਰਿਲ ਦਾ ਕੰਮ ਹੈ ਉਹ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ ਅੱਜ ਹੀ ਗ੍ਰਿਲ ਬਣਨੀ ਸ਼ੁਰੂ ਹੋਊਗੀ ਜੀ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕੜੀਆਂ ਛੋਟੇ ਬੱਚੇ ਦੀਆਂ ਇਨਸਾਨਾਂ ਦੀਆਂ ਕੜੀਆਂ ਜਾਨਾਂ ਬਚਾਈਆਂ ਜਾ ਸਕਦੀਆਂ